ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਇਸ ਐਨੀਮਲ ਫਿਲਮ ਦੇ ਵਿੱਚ ਗੀਤ ਨੇ ਜਿੱਥੇ ਅਰਜਨ ਵੈਲੀ ਨੂੰ ਪੰਜਾਬ ਦੇ ਵਿੱਚ ਜਿਉਂਦਾ ਕਰ ਦਿੱਤਾ, ਉੱਥੇ ਅੱਜ ਕੱਲ੍ਹ Faridkot ਦਾ ਇੱਕ ਪਰਿਵਾਰ ਵੀ ਖੁਸ਼ ਹੋਇਆ ਦਿਖਾਈ ਦੇ ਰਿਹਾ ਹੈ। ਇਸ ਦਾ ਕਾਰਨ ਹੈ ਕਿ ਇਸ ਫਿਲਮ ਦੇ ਵਿੱਚ Faridkot ਦੇ ਇੱਕ ਫੋਟੋਗ੍ਰਾਫਰ ਬਰਾੜ ਪ੍ਰਿੰਸ ਵੱਲੋਂ ਬਣਾਈ ਗਈ ਇੱਕ ਤਸਵੀਰ ਪੂਰੀ ਤਰ੍ਹਾਂ ਇਸ ਫਿਲਮ ਦੇ ਵਿੱਚ ਅਨਿਲ ਕਪੂਰ ਔਰ ਰਣਬੀਰ ਕਪੂਰ ਵੱਲੋਂ ਆਪਣੇ ਵੱਡ ਵਡੇਰਿਆਂ ਵਜੋਂ ਪੇਸ਼ ਕਰਨਾ ਦੱਸਿਆ ਜਾ ਰਿਹਾ ਹੈ। ਬਰਾੜ ਪ੍ਰਿੰਸ ਨੇ Punjab Diary ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸਨੇ ਬਹੁਤ ਸਾਲ ਪਹਿਲਾਂ ਇੱਕ ਪ੍ਰੋਜੈਕਟ ਬਣਾਇਆ ਸੀ, ਇੱਕ ਗੀਤ ਸ਼ੂਟ ਕੀਤਾ ਸੀ, ਪਰ ਉਹ ਕਿਸੇ ਕਾਰਨ ਰਿਲੀਜ਼ ਨਹੀਂ ਸੀ ਹੋ ਸਕਿਆ। ਉਹਨਾਂ ਕਿਹਾ ਕਿ ਇਸ ਗੀਤ ਦੇ ਵਿੱਚ ਉਹਨਾਂ ਨੇ ਇੱਕ ਫੋਟੋ ਬਣਾਈ ਸੀ ਜਿਹੜੀ ਕਾਫੀ ਸਾਲ ਪੁਰਾਣੀ ਪੇਸ਼ਕਾਰੀ ਕਰਦੀ ਸੀ। ਹਾਲਾਂਕਿ ਫੋਟੋ ਦੇ ਵਿੱਚ ਬਰਾੜ ਪ੍ਰਿੰਸ ਖੁਦ ਵੀ ਪੱਗ ਬੰਨ੍ਹੀ ਖੜਾ ਦਿਖਾਈ ਦਿੰਦਾ ਹੈ ਤੇ ਉਹ ਫੋਟੋ ਜਦੋਂ ਉਸਨੇ ਨੈਟਫਲਿਕਸ ਤੇ ਹੁਣ ਰਿਲੀਜ਼ ਹੋਈ ਐਨੀਮਲ, ਉਸ ਵਿੱਚ ਦੇਖੀ ਉਸਦੇ ਰਿਸ਼ਤੇਦਾਰਾਂ ਨੇ, ਤਾਂ ਉਸ ਨੂੰ ਦੱਸਿਆ ਤੇ ਉਸਨੇ ਸਵਾਰ ਕੇ ਉਹ ਦੇਖੀ ਤਾਂ ਵਾਕਈ ਉਹ ਫੋਟੋ ਪੂਰੀ ਤਰ੍ਹਾਂ ਹੂਬਹੂ ਅਨਿਲ ਕਪੂਰ ਦੀਆਂ ਅੱਖਾਂ ਦੇ ਸਾਹਮਣੇ ਤੇ ਰਣਬੀਰ ਕਪੂਰ ਦੇ ਪਿਛਲੇ ਪਾਸੇ ਲੱਗੀ ਹੋਈ ਦਿਖਾਈ ਦਿੰਦੀ ਆ ਇੱਕ ਸੀਨ ਦੇ ਵਿੱਚ, ਤੇ ਇਹ ਫੋਟੋ ਕਈ ਹੋਰ ਸੀਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਲੱਗੀ ਦਿਖਾਈ ਦਿੰਦੀ ਆ, ਜਿਸ ਕਰਕੇ ਬਰਾੜ ਪ੍ਰਿੰਸ ਅੱਜ ਖੁਸ਼ ਦਿਖਾਈ ਦੇ ਰਿਹਾ ਹੈ। ਤੇ ਆਓ ਹੁਣ ਸਾਰਾ ਕੁਝ ਬਰਾੜ ਪ੍ਰਿੰਸ ਤੋਂ ਹੀ ਸੁਣਦੇ ਹਾਂ ਕਿ ਇਸ ਫਿਲਮ ਦੀ ਕ੍ਰੀਏਟਿਵ ਟੀਮ ਨੇ ਇਹ ਕਿਸ ਤਰ੍ਹਾਂ ਲੱਭੀ ਹੋਵੇਗੀ ਫੋਟੋ, ਕਿਉਂਕਿ ਉਹਨਾਂ ਨੇ ਪੰਜਾਬ ਤੇ ਖਾਸ ਕਰਕੇ ਜ਼ਿਆਦਾ ਕੰਮ ਕੀਤਾ ਤੇ ਉਸ ਵਿੱਚ ਜਿੱਥੇ ਉਹਨਾਂ ਨੇ ਅਰਜਨ ਵੈਲੀ ਲੱਭਿਆ, ਉੱਥੇ ਇਹ ਫੋਟੋ ਵੀ ਵੱਡ ਵਡੇਰਿਆਂ ਵਜੋਂ ਉਹਨਾਂ ਨੇ ਲੱਭੀ।
ਬੜੀ ਚਰਚਾ ਵਿੱਚ ਮੂਵੀ ਅੱਜਕੱਲ੍ਹ ਚੱਲਦੀ ਪਈ ਐਨੀਮਲ, ਔਰ ਜਿਹਦੇ Song ਨੂੰ ਵੀ ਅ, ਕਾਫੀ ਅਵਾਰਡ ਮਿਲ ਚੁੱਕੇ ਆ ਅ, ਅਰਜੁਨ ਵੈਲੀ ਨੂੰ। ਤੇ ਅ, ਰਣਬੀਰ ਕਪੂਰ ਦੇ ਕੈਰੀਅਰ ਦੀ ਸਭ ਤੋਂ ਸਕਸੈਸਫੁਲ ਮੂਵੀ ਆ। ਦੇਖਿਆ ਜਾਵੇ ਤਾਂ ਬੋਬੀ ਦਿਓਲ ਭਾਜੀ, ਉਹਨਾਂ ਦੇ ਕੈਰੀਅਰ ਦੀ ਕਾਫੀ ਗੈਪ ਪੈ ਗਿਆ ਸੀ ਤੇ ਉਹਨਾਂ ਲਈ ਵੀ ਇਹ ਬਹੁਤ ਬੈਸਟ ਮੂਵੀ ਰਹੀ ਆ। ਤੇ ਉਸ ਮੂਵੀ ਵਿੱਚ ਮੇਰਾ ਪਾਰਟ ਆਉਣਾ, ਮੇਰੀ ਫੋਟੋ ਨੂੰ ਯੂਜ਼ ਕਰਨਾ, ਤੇ ਉਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਆ। ਉਹਨਾਂ ਨੇ ਮੇਰੀ ਫੋਟੋ ਨੂੰ ਪਤਾ ਨਹੀਂ ਕਿਵੇਂ ਲੱਭਿਆ, ਠੀਕ ਹੈ, ਇੱਕ ਛੋਟੇ ਸ਼ਹਿਰ ਦਾ ਮੈਂ ਬੰਦਾ ਵਾਂ ਤੇ ਉਹ ਫੋਟੋ ਕਿਵੇਂ ਯੂਜ਼ ਆਈ, ਕਿਵੇਂ ਚੱਕਿਆ, I don't know, ਪਰ ਮੈਂ ਮੈਨੂੰ ਬੜੀ ਅ, ਖੁਸ਼ੀ ਮਹਿਸੂਸ ਹੋ ਰਹੀ ਹੈ। ਈਵਨ ਕਿ ਮੈਂ ਫਿਲਮ ਅਰਜੁਨ ਵੈਲੀ ਜਿਹੜੀ ਗਾਣਾ ਸੀਗਾ ਹਨਾ, ਇਸ ਕਰਕੇ ਫਿਲਮ ਵੇਖਣ ਗਿਆ ਸੀਗਾ ਐਨੀਮਲ, ਔਰ ਸਾਰੀ ਮੂਵੀ ਦੇਖੀ, ਮੇਰੇ ਲੂੰ ਕੰਡੇ ਖੜੇ ਹੋ ਗਏ, ਯਾਰ ਐਡੀ ਸੋਹਣੀ ਮੂਵੀ ਮੈਂ ਨਹੀਂ ਵੇਖੀ ਹਨਾ। ਤੋ ਉਹ ਮੂਵੀ ਜਦੋਂ ਦੇਖੀ ਮੈਂ ਤੇ ਮੈਨੂੰ ਕੋਈ ਸੀਨ ਦਾ ਨਹੀਂ ਪਤਾ ਸੀ ਕਿ ਮੇਰਾ ਸੀਨ ਉਹਦੇ ਵਿੱਚ ਹੈਗਾ। ਫਿਰ ਅਹ, ਜਦੋਂ ਨੈਟਫਲਿਕਸ ਤੇ ਮੂਵੀ ਇਹ ਆਈ ਤਾਂ ਮੇਰੇ ਭਾਣਜੇ ਨੇ ਕਿਹਾ, ਕਹਿੰਦਾ ਮਾਮਾ ਜੀ ਤੁਸੀਂ ਕਹਿੰਦਾ ਮੂਵੀ ਦੇ ਵਿੱਚ ਹੈਗੇ ਹੋ, ਤੇ ਮੈਂ ਹੈਰਾਨ ਤੇ ਮ- ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਵੀ ਐਡੀ ਮੂਵੀ ਦੇ ਵਿੱਚ ਮੇਰਾ ਅਹ, ਮੇਰਾ ਪਾਰਟ ਆਉਣਾ ਹਨਾ, ਇੱਕ ਹਿੱਸਾ ਬਣਨਾ, ਉਹ ਬਹੁਤ ਵੱਡੀ ਗੱਲ ਸੀ ਮੇਰੇ ਲਈ।
ਕੀ ਹੈ ਫੋਟੋ?
ਅਹ ਹਾਂਜੀ, ਮੈਂ ਤੁਹਾਨੂੰ ਫੋਟੋ ਦਿਖਾਉਣਾ ਗਾ। ਤੇ ਆਹ ਮੇਰੀ ਪਿਕਚਰ ਆ ਜੀ, ਤੇ ਇਹਦੇ ਵਿੱਚ ਮੇਰੇ ਮੰਮਾ ਵੀ ਹੈਗੇ, ਮੇਰੇ ਸਿਸਟਰ ਵੀ ਹੈਗੇ, ਕਾਫੀ ਹੈਗੇ, ਤੇ ਕੁਝ ਮੇਰੇ ਨਾਲ ਕੁਝ ਕਲਾਕਾਰ ਹੋਰ ਵੀ ਹੈਗੇ ਆ। ਇਹ ਫੋਟੋ ਨੂੰ ਉਹਨਾਂ ਨੇ ਯੂਜ਼ ਕੀਤਾ ਗਿਆ ਹੈਗਾ ਐਂਡ this is me.
ਇਹ ਕਦੋਂ ਦੀ ਫੋਟੋ ਆ, ਕਿਵੇਂ ਇਹ ਫੋਟੋ ਤੁਸੀਂ ਮੀਡੀਆ 'ਚ ਕਿਵੇਂ ਆਈ ਫੋਟੋ?
ਇਹ ਐਕਚੁਅਲ ਵਿੱਚ ਨਾ ਜੀ ਅਹ, ਮੇਰਾ ਫੋਟੋਗ੍ਰਾਫੀ ਦਾ ਬਿਜ਼ਨਸ ਆ ਬਰਾੜ ਪ੍ਰਿੰਸ ਫੋਟੋਗ੍ਰਾਫੀ ਨਾਮ ਤੇ, ਤੇ ਅਹ, ਕੋਈ ਛੋਟਾ Song ਸੀਗਾ। ਵੈਸੇ ਮੈਂ Song ਕੋਈ ਸ਼ੂਟ ਨਹੀਂ ਕਰਦਾਗਾ, ਤੇ ਹਾਂ ਥੋੜਾ ਬਹੁਤ ਐਕਟਿੰਗ ਦਾ ਕੀੜਾ ਹੈਗਾ, ਤੇ ਮੈਂ ਐਜ਼ ਏ ਐਕਟਰ ਕੰਮ ਕਰਨਾ ਚਾਹੁੰਦਾ ਸੀ, ਤੇ ਉਹਨਾਂ ਨੇ ਜ਼ਿੰਮੇਵਾਰੀ ਦੇ ਦਿੱਤੀ ਕਿ ਤੁਸੀਂ ਡਾਇਰੈਕਟ ਕਰਨਾ ਇਹਨੂੰ, ਤੁ- ਤੁਹਾਡੇ ਕੈਮਰੇ ਆ, ਤੁਸੀਂ ਸਾਰਾ ਕੁਝ ਦੇਖਣਾ ਹਨਾ। ਤੇ ਉਹਦੇ ਵਿੱਚ ਮੈਂ ਜ਼ਿਆਦਾਤਰ ਆਪਦੇ ਫੈਮਿਲੀ ਮੈਂਬਰ ਹੀ ਲਿਆ। ਉਹ ਪੁਰਾਣੇ ਕਲਚਰ ਨੂੰ ਲੈ ਕੇ ਇੱਕ Song ਸੀ ਜੋ ਕਿ ਰਿਲੀਜ਼ ਤਾਂ ਨਹੀਂ ਹੋ ਪਾਇਆ, ਲੇਕਿਨ ਉਹ ਬਸ ਉਹ ਕਿਤੇ ਨਾ ਕਿਤੇ ਮੈਂ ਫੋਟੋ ਰੱਖਤੀ, I don't know ਕਿਹੜੇ ਸੋਸ਼ਲ ਮੀਡੀਆ ਤੇ ਮੈਂ ਪਾਈ ਹੈ, ਮੈਨੂੰ ਇਹ ਵੀ ਨਹੀਂ ਪਤਾ। ਉੱਥੋਂ ਉਹਨਾਂ ਨੇ ਅਹ, ਚੱਕ ਲਈ। ਉਹ ਐਕਚੁਅਲ ਵਿੱਚ ਪਿਕਚਰ ਐ ਲੱਗਦੀ ਵੀ ਅੱਜ ਤੋਂ ਕਿਤੇ ਸੌ ਸਾਲ ਪੁਰਾਣੀ ਆ, ਤੇ ਉਹਨਾਂ ਨੇ ਅਹ, ਰਣਬੀਰ ਕਪੂਰ ਹੋਰਾਂ ਨੇ ਉਹਨਾਂ ਨੇ ਅਹ, ਇਸ ਪਿਕਚਰ ਨੂੰ ਆਪਣੇ ਪੂਰਵਜ ਜਾਣੀ ਕਹਿ ਸਕਦੇ ਹਾਂ ਕਿ ਪਿਛਲੇ ਦਾਦੇ ਪੜਦਾਦੇ ਜਾਂ ਉਹ ਉਹ ਤਰ੍ਹਾਂ ਸ਼ੋਅ ਕੀਤਾ ਗਿਆ ਮੇਰੀ ਪਿਕਚਰ ਨੂੰ, ਤਾਂ ਮੇਰੇ ਲਈ ਇਹ ਬੜੀ ਮਾਣ ਵਾਲੀ ਗੱਲ ਸੀ।
ਇਹ ਜਿਹੜੀ ਪਿਕਚਰ ਆ, ਇਹ ਤੁਸੀਂ ਕਿਸ ਤਰ੍ਹਾਂ ਕ੍ਰੀਏਟ ਕੀਤੀ ਸੀ?
ਕ੍ਰੀਏਟ ਬਸ ਇਹ ਸਾਰਿਆਂ ਦੇ ਪੁਰਾਣੇ ਡਰੈਸ ਸੀਗੇ, ਅੱਜ ਤੋਂ ਅਹ, ਸੱਤਰ ਸਾਲ ਸੌ ਸਾਲ ਪੁਰਾਣੇ ਸਾਰਿਆਂ ਦੇ ਡਰੈਸ, ਉਦਾਂ ਦੇ ਡਰੈਸਸ ਪਾਏ ਹੋਏ ਸੀਗੇ, ਇੱਕ ਵਿਆਹ ਦਾ ਮਾਹੌਲ ਸੀਗਾ, ਤੇ ਉਹ ਪਿਕਚਰ ਨੂੰ ਫੋਟੋਸ਼ਾਪ 'ਚ ਮੈਂ ਐਡਿਟ ਹੀ ਹਿਸਾਬ ਨਾਲ ਕੀਤਾ ਸੀ ਕਿ ਉਹ ਪੁਰਾਣੀ ਲੱਗੇ, ਨਵੀਂ ਨਾ ਲੱਗੇ, ਤੇ ਸ਼ਾਇਦ ਉਹਨਾਂ ਨੂੰ ਇਹ ਚੀਜ਼ ਚੰਗੀ ਲੱਗੀ ਹੋਣੀ ਆ।
ਉਹਨਾਂ ਦੀ ਕ੍ਰੀਏਟਿਵ ਟੀਮ ਨੇ ਲੱਭ ਲਈ ਉਹ।
ਹਾਂ, ਹੁਣ ਮੈਨੂੰ ਕਈ ਤਾਂ ਕਹਿੰਦੇ ਸੀਗੇ ਵੀ ਯਾਰ ਤੂੰ ਕਲੇਮ ਕਰ ਸਕਦਾ ਵੀ ਤੈਨੂੰ ਕ੍ਰੈਡਿਟ ਮਿਲਣਾ ਚਾਹੀਦਾ ਸੀਗਾ ਹਨਾ, ਤੇ ਅਹ, ਮੈਂ ਕਿਹਾ ਯਾਰ ਕ੍ਰੈਡਿਟ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਖੁਸ਼ੀ ਹੁੰਦੀ ਪਈ ਹੈ ਕਿ ਐਡੀ ਮੂਵੀ ਵਿੱਚ ਜੁੜਨਾ। ਈਵਨ ਕਿ ਅਹ, ਇਹ ਨਿਊਜ਼ ਪਤਾ ਲੱਗੇ ਮੈਨੂੰ ਹਜੇ ਦਸ ਪੰਦਰਾਂ ਦਿਨ ਹੋਏ ਆ, ਤੇ ਮੈਂ ਕਿਸੇ ਅੱਗੇ ਸ਼ੇਅਰ ਨਹੀਂ ਕੀਤੀ। ਫਿਰ ਤੁਹਾਡਾ ਧਿਆਨ ਆਇਆ ਵੀ ਤੇ ਤੁਹਾਡੇ ਨਾਲ ਡਿਸਕਸ ਕਰਾਂ ਵੀ ਹਾਂ ਯਾਰ ਵੀ ਆਹ ਗੱਲ ਮੇਰੇ ਨਾਲ ਬਣੀ ਆ, ਤੇ thank you very much ਤੁਸੀਂ ਆਏ ਹੋ।
ਅਰਜਨ ਵੈਲੀ ਨਾਲ ਫਿਰ ਕਿਵੇਂ ਜੋੜ ਰਹੇ ਹਾਂ ਆਪਾਂ ਇਸ ਫੋਟੋ ਨੂੰ?
ਅਰਜਨ ਵੈਲੀ ਅਮ, ਕਾਫੀ ਪੁਰਾਣੇ ਬੰਦੇ ਸੀਗੇ ਹਨਾ, ਅਰਜਨ ਵੈਲੀ ਦੇ ਇੱਕ ਕਾਫੀ ਇਤਿਹਾਸ ਰਿਹਾ ਇਹਨਾਂ ਦੇ ਪੰਜਾਬ ਦੇ ਵਿੱਚ, ਔਰ ਇਹਨੂੰ ਲੋਕੀ ਵੈਸੇ ਭੁੱਲ ਗਏ ਸੀਗੇ, ਤੇ ਇਹ ਗਾਣੇ ਨੇ ਅ, ਅਰਜਨ ਵੈਲੀ ਨੂੰ ਫਿਰ ਜਾ ਕੇ ਉਭਾਰਿਆ। ਗੂਗਲ ਤੇ ਲੋਕ YouTube ਤੇ ਸਰਚ ਮਾਰਦੇ, ਇਵਨ ਮੈਂ ਵੀ ਸਰਚ ਮਾਰਿਆ ਹੈਗਾ, ਤੇ ਉਹ ਜਿਹੜੀ ਫੋਟੋ ਸੀਗੀ ਉਹ ਅਰਜਨ ਵੈਲੀ ਦੇ ਟਾਈਮ ਦੀ ਆਪਾਂ ਕਹਿ ਸਕਦੇ ਹਾਂ। ਉਹਨੂੰ ਪਿਕਚਰਾਈਜ਼, ਉਹ ਸਾਰਿਆਂ ਦੇ ਡਰੈਸ ਅਪ, ਉਹਨੂੰ ਫੋਟੋਸ਼ਾਪ ਨੂੰ ਐਡਿਟ ਕਰਕੇ ਉਦਾਂ ਦਿਖਾਣਾ, ਉਹ ਇੱਕ ਅਲੱਗ ਚੀਜ਼ ਹੈਗੀ ਆ, ਤੇ ਉਹ ਜੋ ਕਿ ਉਹਦੇ ਨਾਲ ਅ, ਅਰਜਨ ਵੈਲੀ ਦੇ Song ਨੂੰ ਨਾਲ ਉਹਨੂੰ ਅਟੈਚ ਕਰਦੀ ਹੈ ਵੀ ਹਾਂ ਇਹ ਉਹਨਾਂ ਵੇਲਿਆਂ ਦੀ ਪਿਕਚਰ ਹੈਗੀ ਆ।